ਸਰਕਾਰੀ ਬੱਸ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਕ ਮਹਿਲਾ ਨੇ ਗੁੰਡਾਗਰਦੀ ਕਰਦੇ ਹੋਏ ਬੱਸ ਡਰਾਈਵਰ ਦੀ ਕੁੱਟਮਾਰ ਕਰ ਦਿੱਤੀ, ਜਿਸ ਤੋਂ ਬਾਅਦ ਬੱਸ ਉੱਥੇ ਰੋਕ ਦਿੱਤੀ ਅਤੇ ਉਸ ਤੋਂ ਬਾਅਦ ਖੂਬ ਹੰਗਾਮਾ ਹੋਇਆ ਅਤੇ ਸਵਾਰੀਆਂ ਨੇ ਵੀ ਕਿਹਾ ਕਿ ਸਭ ਤੋਂ ਪਹਿਲਾਂ ਮਹਿਲਾ ਦੇ ਵੱਲੋਂ ਡਰਾਈਵਰ ਨੂੰ ਗਾਲਾਂ ਕੱਢੀਆਂ ਗਈਆਂ ਤੇ ਉਸਦੇ ਥੱਪੜ ਮਾਰੇ ਗਏ, ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ। ਤਾਂ ਸਭ ਤੋਂ ਪਹਿਲਾਂ ਅਸੀਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਕਰਾਂਗੇ ਪੂਰੇ ਮਾਮਲੇ ਤੇ ਗੱਲਬਾਤ।
ਉਹ ਮੇਰੀ ਗੱਲ ਸੁਣ, ਉਹਨੂੰ ਮੁੰਸ਼ੀ ਨੂੰ ਫੋਨ ਕਰਕੇ ਉਹਨੂੰ ਭੇਜੇ ਲੇਡੀ ਕਾਂਸਟੇਬਲ ਨੂੰ। ਇਹ ਉਹੀ ਚਮੜੀਆਂ ਹੋਈਆਂ ਨੇ।
ਬਾਈ ਜੀ, ਤੁਸੀਂ ਲੈਣ ਆਏ ਹੋ ਨਾ?
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ ਜੀ, ਬੋਲੋ ਜੋ ਕਿਹਦੇ ਮਾਰੀ, ਕਿਹਦੇ ਆ?
ਕੰਡਕਟਰ ਦੇ ਆ, ਕੰਡਕਟਰ ਕਿੱਥੇ ਆ ਵੀਰ?
ਕਿਉਂ ਮਾਰੀ ਕੰਡਕਟਰ ਦੇ?
ਇੱਕ ਮਿੰਟ ਵੀਰ ਜੀ, ਮੈਂ ਸਵਾਰੀ, ਮੈਂ jalandhar ਦਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਬਾਈ ਜੀ ਗੱਲ
ਹੱਥ ਚੱਕੇ ਤੇਰੇ ਨੇ।
ਆ ਮਾਤਾ ਖੜੀ, ਮਾਤਾ ਨੂੰ ਪੁੱਛੋ ਜੀ।
ਓਏ ਇੱਕ ਮਿੰਟ ਯਾਰ ਬਾਈ ਜੀ, ਗੱਲ ਇਹ ਹੋਈ ਅਸੀਂ ਵੀ ਮੈਂ jalandhar ਜਾਣਾ, ਇੱਥੇ ਚੜਿਆ, ਇਹਨੇ ਕਿਹਾ ਬੀਬੀ, ਇਹਨਾਂ ਨੇ ਪੁੱਛਿਆ ਟਿਕਟਾਂ ਨਹੀਂ, ਅਸੀਂ ਜਾਣਾ ਬਾਈਪਾਸ।
ਇਹਨਾਂ ਦੇ ਪਰਚਾ ਕਰੋ।
ਉਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਉੱਤਰ ਜਾਓ ਤੁਸੀਂ, ਬਾਈਪਾਸ ਨਹੀਂ ਜਾਣੀ। ਇਹਨੇ ਗਾਲਾਂ ਕੱਢੀਆਂ, ਹੱਥ ਚੱਕਿਆ, ਇਹਨੇ ਗਾਲਾਂ ਕੱਢੀਆਂ ਤੋਂ ਹੱਥ ਚੱਕਿਆ।
ਓਏ
ਗਲਤੀ ਇਹਨਾਂ ਦੀ, ਇਹਦੀ ਕੋਈ ਕਸੂਰ ਨਹੀਂ, ਮਾਰਿਆ
ਥੱਲੇ ਉਤਾਰਨ ਲੱਗੇ, ਕਹਿੰਦੇ ਤੁਸੀਂ ਰੋਡ ਦੇ ਉੱਤੇ ਥੱਲੇ ਉਤਰੋ।
ਕਿਉਂ ਫਿਰ ਉਹ ਠੇਕਾ ਲਿਆ ਉਹਨਾਂ ਦਾ? ਫਿਰ ਥੱਪੜ ਮਾਰੂਗੀ ਓਏ।
ਉਹ ਮਾਤਾ ਖੜੀ ਆ, ਉਹ ਮਾਤਾ ਬੈਠੀ ਆ, ਉਹਨੂੰ ਪੁੱਛ ਲਓ ਸਵਾਰੀ।
ਅਸੀਂ ਉਹਨਾਂ ਨੂੰ ਵੀ ਲੈ ਜਾਂਦੇ ਆ, ਗੱਡੀ ਆਈ ਸਰਕਾਰੀ, ਗੱਡੀ ਵੀ ਲੈ ਜਾਓ ਸਾਡੀ, ਅਸੀਂ ਆਪੇ ਲੈ ਕੇ ਜਾਓ ਜੀ, ਪਤਾ ਲੱਗੇ ਇਹਨਾਂ ਨੂੰ।
ਇਹਨਾਂ ਨੂੰ ਥਾਣੇ ਚੱਲੋ, ਸਾਰਿਆਂ ਨੂੰ ਪਤਾ ਲੱਗੇ।
ਬਾਈ ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਦੱਸ ਦਈਏ ਕਿ amritsar ਤੋਂ ਲੁਧਿਆਣਾ ਪਹੁੰਚੀ punjab ਰੋਡਵੇਜ਼ ਦੀ ਬੱਸ ਦੇ ਵਿੱਚ ਇਹ ਹੰਗਾਮਾ ਹੋਇਆ ਜਦੋਂ ਇੱਕ ਮਹਿਲਾ jalandhar ਬਾਈਪਾਸ ਤੇ ਜਾਣ ਦੇ ਲਈ ਬੈਠੀ ਤਾਂ ਕੰਡਕਟਰ ਨੇ ਮਹਿਲਾ ਨੂੰ ਕਿਹਾ ਕਿ ਇਹ ਬੱਸ ਉੱਥੇ ਨਹੀਂ ਰੁਕੇਗੀ। ਬੱਸ ਐਨੇ ਹੀ ਕਹਿਣ ਦੇ ਉੱਤੇ ਹੰਗਾਮਾ ਹੋ ਗਿਆ ਤੇ ਡਰਾਈਵਰ ਨੂੰ ਗਾਲਾਂ ਕੱਢੀਆਂ ਅਤੇ ਉਸ ਦਾ ਕੁਟਾਪਾ ਵੀ ਕੀਤਾ। ਡਰਾਈਵਰ ਦਾ ਬਸ ਇੰਨਾ ਹੀ ਕਹਿਣਾ ਸੀ ਕਿ ਸ਼ਹਿਰ ਦੇ ਸਟਾਪੇਜ ਦੇ ਉੱਤੇ ਇਹ ਜਿਹੜੀ ਕਿ ਬੱਸ ਰੋਕੀ ਨਹੀਂ ਜਾਵੇਗੀ, ਨਹੀਂ ਉਤਾਰਿਆ ਜਾਵੇਗਾ, ਜਿਸ ਨੂੰ ਲੈ ਕੇ ਮਹਿਲਾ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਸਵਾਰੀਆਂ ਨੇ ਮਾਹੌਲ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ। ਸਵਾਰੀਆਂ ਨੇ ਆਪਣੇ ਅੱਖੀ ਦੇਖਾ ਪੂਰਾ ਹਾਲ ਦੱਸਿਆ ਕਿ ਕਿਵੇਂ ਸਭ ਤੋਂ ਪਹਿਲਾਂ ਮਹਿਲਾ ਦੇ ਵੱਲੋਂ ਗਾਲਾਂ ਕੱਢੀਆਂ ਗਈਆਂ ਤੇ ਥੱਪੜ ਮਾਰਿਆ ਗਿਆ। ਬਾਈਟਾਂ ਸਵਾਰੀਆਂ ਦੀਆਂ ਜੀ।
ਤੇ ਤੁਸੀਂ ਇੱਥੇ ਉਤਰ ਜਾਓ। ਕਿੱਦਾਂ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਉਹਦੀ, ਠੀਕ ਹੈ।
ਅਸੀਂ ਇੱਥੇ ਬਹਿਣਾ। ਉਹ ਕਹਿੰਦਾ ਵੀ ਤੁਸੀਂ ਉਤਰ ਜਾ, ਤੁਹਾਨੂੰ ਕਿਉਂ ਤੁਸੀਂ ਸਵਾਰੀਆਂ ਕਿਉਂ ਸਵਾਰੀਆਂ ਖਰਾਬ ਕਰਦੇ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਉਹਨੇ ਕਹਿਤਾ ਦਾ ਕੁੱਤਾ।
ਅੱਛਾ, ਇਹ ਗੱਲ ਕਹੀ ਉਹਨੇ?
ਹਾਂ।
ਠੀਕ ਹੈ, ਕੰਡਕਟਰ ਨੂੰ।
ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੋਂ।
ਠੀਕ ਹੈ। ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਲੇਕਿਨ ਨੋ
ਸਾਈਡ ਤੇ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਇਹ ਤਾਂ ਭਾਈ ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਬੀਬੀ, ਇਹ ਥੱਪੜ ਇਹਨੇ ਮਾਰੇ ਨਾ?
ਇਹਨੇ ਮਾਰਿਆ ਪਹਿਲਾਂ।
ਤੇ ਗੁਲਾਮ ਇਹਨੂੰ ਹੱਥ ਵੀ ਇਹਨੇ ਪਾਇਆ।
ਇਹਨੇ ਕੁੱਤਾ ਮੁਲਾਜ਼ਮ ਕਿਹੜਾ ਗੱਲ ਕਰਵਾਊਗਾ?
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ ਪਾਇਆ।
ਸਹੀ ਗੱਲ ਹੈ ਜੀ।
ਉੱਥੇ ਇਸ ਸਾਰੀ ਘਟਨਾ ਦੇ ਉੱਤੇ ਡਰਾਈਵਰ ਦਾ ਬਿਆਨ ਵੀ ਸਾਹਮਣੇ ਆਇਆ ਤਾਂ ਡਰਾਈਵਰ ਨੇ ਇਸ ਨੂੰ ਲੈ ਕੇ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣ ਲਓ।
ਲੁਧਿਆਣੇ ਤੋਂ jalandhar ਵਾਪਸ ਜਾਣਾ ਸੀਗਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਂ ਉਹਨੂੰ ਪੁੱਛਿਆ ਵੀ ਲਿਆਓ ਟਿਕਟਾਂ।
ਹਾਂ।
ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ। ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ ਯਾਰ। ਤੇ ਬਾਈਪਾਸ ਦੀ ਜਦ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ।
ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ, ਕੁੱਤਾ ਬਾੜਾ ਬੋਲਣ ਲੱਗ ਗਿਆ ਤੇ ਉਸ ਤੋਂ ਬਾਅਦ ਥੱਪੜ ਮਾਰਿਆ ਨਾਲ ਕਿ ਨੌ ਦੇਖ ਸਕਦੇ ਤੁਸੀਂ ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਅੱਛਾ, ਕੈਸ਼ ਵੀ ਗਾਇਬ ਹੈ।
ਤੇ ਮੈਂ jalandhar ਹੱਥੋਂ ਪਾਈ ਕਰਕੇ ਮੇਰਾ, ਹਾਂਜੀ, ਆ ਮੇਰੇ ਟਿਕਟਾਂ ਮੈਂ ਸਵਾਰੀਆਂ ਨੇ ਫੜ ਚੁੱਕਿਆ।
ਖੈਰ ਦੱਸ ਦਈਏ ਕਿ ਸਾਰੀ ਘਟਨਾ ਦੇ ਵਿੱਚ ਮਹਿਲਾ ਦਾ ਹੀ ਕਸੂਰ ਕੱਢਿਆ ਜਾ ਰਿਹਾ ਹੈ ਕਿ ਮਹਿਲਾ ਨੇ ਸਭ ਤੋਂ ਪਹਿਲਾਂ ਡਰਾਈਵਰ ਨੂੰ ਗਾਲਾਂ ਕੱਢੀਆਂ, ਜਿਸ ਤੋਂ ਬਾਅਦ ਇਹ ਮਾਹੌਲ ਗਰਮਾਇਆ। ਇੱਕ ਛੋਟੀ ਜਿਹੀ ਗੱਲ ਦੇ ਪਿੱਛੇ ਇੱਥੇ ਇੰਨਾ ਹੰਗਾਮਾ ਹੋਇਆ ਕਿ ਜਿਹੜੇ ਲੋਕਾਂ ਨੇ ਸਮੇਂ ਸਿਰ ਪਹੁੰਚਣਾ ਸੀ ਉਹ ਵੀ ਲੇਟ ਹੋ ਗਏ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।